ਚਲੋ ਜਾਓ, ਫੇਸ ਕਵਰ।
ਆਪਣੀ ਨਾ ਸਾਰਿਆਂ ਦੀ ਡਿਊਟੀ ਐਕਟਿਵਲੀ ਕਰਨੀ ਹੈਗੀ। ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿ ਹਾਂਜੀ, ਆਹ ਫਲਾਣੀ ਵਾਰਦਾਤ ਇੱਥੇ ਹੋਈ ਹੈਗੀ ਹੈ। ਜੇ ਕੋਈ ਮੋਟਰਸਾਈਕਲ ਚੋਰੀ ਹੋਇਆ, ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿਹੜਾ ਮੋਟਰਸਾਈਕਲ ਹੈ, ਕਿਹੜੀ ਟਾਈਪ ਹੈ, ਕਿਹੜਾ ਉਹਤੇ ਨੰਬਰ ਲੱਗਿਆ ਹੋਇਆ ਹੈ। ਠੀਕ ਹੈ, ਕੋਈ ਵੀ ਇੱਦਾਂ ਦੀ, ਠੀਕ ਹੈ, ਤੇ ਆਪਣਾ ਬੀਟ ਏਰੀਆ ਨਹੀਂ ਛੱਡਣਾ ਹੈਗਾ। ਜਿਹੜੀ ਤੁਹਾਨੂੰ ਬੀਟ ਮਿਲੀ ਹੋਈ ਹੈ, ਜਿਹੜਾ ਏਰੀਆ ਮਿਲਿਆ ਹੋਇਆ, ਠੀਕ ਹੈ, ਉਸ ਤੋਂ ਬਾਅਦ ਆ ਕੇ ਜਿਹੜੇ ਮੇਨ ਸਿਟੀ ਦੇ ਚੌਂਕ ਹੈਗੇ, ਉੱਥੇ ਸਟੇਸ਼ਨ ਹੋਣਾ। ਠੀਕ ਹੈ, ਰਾਤ ਨੂੰ ਜੇ ਕੋਈ ਜਾ ਰਿਹਾ ਹੈਗਾ ਤਾਂ ਠੀਕ ਹੈ, ਉਹਨਾਂ ਦੀ ਚੈਕਿੰਗ ਬੰਦੇ ਚੈੱਕ ਕੀਤੇ ਹੈਗੇ, ਉਹਨਾਂ ਨੂੰ ਨੋਟ ਕਰੋ, ਕਿੰਨੇ ਬੰਦੇ ਫੜਾਏ ਹੈ। ਜੇ ਲੱਗਦਾ ਹੈ ਕੋਈ ਕੋਈ ਵਾਰਦਾਤ ਕਰਨ ਜਾ ਰਿਹਾ, ਕੋਈ ਸ਼ਰਾਰਤ ਕਰ ਰਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਹੈ। ਤਾਂ ਮੈਂ ਇਕੱਲੇ ਇਕੱਲੇ ਨੋਟ ਕਰਦਾ ਕਿ ਤੁਹਾਡੀ ਪ੍ਰੋਗਰੈਸ ਕੀ ਹੈ। ਆਹ ਸਭ ਬਕਾਇਦਾ ਹੋਣਾ ਚਾਹੀਦਾ ਕਿ ਮੈਂ ਆਪ ਆ ਕੇ ਰਾਤ ਨੂੰ ਚੈਕਿੰਗ ਕਰਾਂਗਾ ਕਿ ਹਾਂ, ਤੁਸੀਂ ਮੌਕੇ ਤੇ ਹਾਜ਼ਰ ਹੋ ਕਿ ਨਹੀਂ ਹਾਜ਼ਰ ਹੋ। ਤਾਂ ਫਿਰ ਸਾਰੀ ਸਿਟੀ ਦੇ ਵਿੱਚ ਪੀਸੀਆਰ ਦੀ ਪ੍ਰੈਜ਼ੈਂਸ ਵੀ ਮੈਂ ਆਪ ਬਾਹਰ ਨਿਕਲਾਂਗਾ, ਠੀਕ ਹੈ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਬਟਾਲਾ ਸ਼ਹਿਰ ਦੇ ਵਿਚਕਾਰ, ਪੂਰਾ ਪੁਲਿਸ ਜ਼ਿਲ੍ਹੇ ਦੇ ਵਿਚਕਾਰ ਹੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਖਾਸ ਤੌਰ ਤੇ ਜੇ ਸ਼ਹਿਰ ਦੀ ਗੱਲ ਕਰੀਏ, ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਬਿਲਕੁਲ ਅੰਦਰੂਨੀ ਜਿਹੜੇ ਚੌਂਕ ਨੇ, ਜਿਹੜੇ ਮੁੱਖ ਚੌਂਕ, ਚਾਹੇ ਉਹ ਐਂਟਰੀ ਗੇਟ ਹੈ, ਐਂਟਰੀ ਚੌਂਕ ਹੈ, ਜਲੰਧਰ ਰੋਡ ਚੌਂਕ ਹੋ ਗਿਆ ਜਾਂ ਅੰਮ੍ਰਿਤਸਰ ਰੋਡ ਬਾਈਪਾਸ ਹੋ ਗਿਆ ਜਾਂ ਸ਼ਹਿਰ ਦੇ ਅੰਦਰੂਨੀ ਚੌਂਕ, ਭਾਵੇਂ ਸ਼ਹਿਰ ਦੇ ਛੋਟੇ ਛੋਟੇ ਇੱਕ ਚੌਰਾਹੇ ਨੇ, ਉਹਨਾਂ ਤੇ ਵੀ ਇੱਕ ਵੱਖ-ਵੱਖ ਨਾਕੇ ਲਗਾਏ ਗਏ ਨੇ। SSP ਖੁਦ ਜਿਹੜੇ ਨੇ ਉਸ ਜਿਹੜੀ ਇਸ ਡੋਮੀਨੇਸ਼ਨ ਨੂੰ, ਨਾਈਟ ਡੋਮੀਨੇਸ਼ਨ ਨੂੰ ਲੀਡ ਕਰਦੇ ਪਏ ਨੇ ਔਰ ਇਸ ਨਾਈਟ ਡੋਮੀਨੇਸ਼ਨ ਦੇ ਵਿੱਚ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ। ਔਰ ਮੁੱਖ ਕਾਰਨ ਇਹ ਵੀ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲੈਕਸ਼ਨ ਡੇਜ਼ ਨੇ, ਚਾਹੇ ਇਲੈਕਸ਼ਨ ਡੇਜ਼ ਨੇ, ਬਲਾਕ ਸੰਮਤੀ ਇਲੈਕਸ਼ਨਸ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ ਔਰ ਉਹਦੇ ਨਾਲ ਨਾਲ SSP Batala ਦਾ ਕਹਿਣਾ ਹੈ ਕਿ ਇਸ ਨਾਕਾਬੰਦੀ ਦਾ ਹੀ ਇੱਕ ਰਿਜ਼ਲਟ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਕਾਬੰਦੀ ਕੀਤੀ ਤਾਂ ਕਾਫੀ ਐਸੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਾਬੂ ਆਏ, ਜਾਂ ਚਾਹੇ ਉਹ ਨਜਾਇਜ਼ ਹਥਿਆਰ ਹੋਣ ਜਾਂ ਇੱਕ NDPS act ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਨਸ਼ੀਲੇ ਪਦਾਰਥ ਮਿਲੇ ਨੇ ਔਰ ਉਹਦਾ ਹੀ ਅਸਰ ਹੈ। ਔਰ ਖਾਸ ਤੌਰ ਤੇ ਉਹ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਦੇ ਉੱਤੇ ਵੀ, ਵਿਅਕਤੀਆਂ ਦੇ ਉੱਤੇ ਵੀ ਨਜ਼ਰ ਬਣਾਈ ਹੋਈ ਹੈ ਕਿ ਜਿਹੜੇ ਬਾਈਕ ਦੇ ਉੱਤੇ ਮੂੰਹ ਢੱਕ ਕੇ ਜਾਂਦੇ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹੋਰ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਕਹਿ ਲਈਏ ਕਿ ਪੁਲਿਸ ਦੇ ਆਪਰੇਸ਼ਨਸ ਜਿਹੜੇ ਨੇ ਉਹ ਜਾਰੀ ਨੇ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ।
ਕੀ ਲੱਗਦਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ, ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ, ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ ਐਸਐਚਓ ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ, ਤਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ
ਅੰਦਰ ਸਰ ਪੁਲਿਸ ਦੇ ਵਿੱਚ ਕੋਈ
ਹੈ। ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ, ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਵਿੱਚ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਤਾਂ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਜਿਹੜਾ ਉਹ ਕਾਇਮ ਰਹੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।
ਚਲੋ ਸਾਹਿਬ ਦੇ ਲਈ ਚਲਾਏ ਦਾ
ਚਲੋ ਜਾਓ ਫੇਸ ਕਵਰ ਫਿਰ। ਚੱਲ ਜੀ, ਫੋਟੋ ਲਾ, ਫੋਟੋ ਲਾ ਕੇ ਨਾ ਤੋੜ ਫੋਟੋ ਲਾ ਲਾ ਕੇ।
ਚਲੋ ਠੀਕ।
ਸੈੱਲ ਕੱਢੇ ਇਹਦੇ?
ਆਪਣੀ ਨਾ ਸਾਰਿਆਂ ਦੀ ਡਿਊਟੀ ਐਕਟਿਵਲੀ ਕਰਨੀ ਹੈਗੀ।
ਹਾਂਜੀ, ਸੈੱਲ ਕਿਉਂ ਕੱਢੇ?
ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿ ਹਾਂਜੀ ਆਹ ਫਲਾਣੀ ਵਾਰਦਾਤ ਇੱਥੇ ਹੋਈ ਹੈਗੀ ਹੈ। ਜੇ ਕੋਈ ਮੋਟਰਸਾਈਕਲ ਚੋਰੀ ਹੋਇਆ, ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿਹੜਾ ਮੋਟਰਸਾਈਕਲ ਹੈ, ਕਿਹੜੀ ਟਾਈਪ ਹੈ, ਕਿਹੜਾ ਉਹਤੇ ਨੰਬਰ ਲੱਗਿਆ ਹੋਇਆ, ਠੀਕ ਹੈ। ਕੋਈ ਵੀ ਇਦਾਂ ਦੀ, ਠੀਕ ਹੈ। ਤੇ ਆਪਣਾ ਬੀਟ ਏਰੀਆ ਨਹੀਂ ਛੱਡਣਾ ਹੈਗਾ, ਜਿਹੜੀ ਤੁਹਾਨੂੰ ਬੀਟ ਮਿਲੀ ਹੋਈ ਹੈ, ਜਿਹੜਾ ਏਰੀਆ ਮਿਲਿਆ ਹੋਇਆ, ਤੇ ਠੀਕ ਹੈ। ਉਸ ਤੋਂ ਬਾਅਦ ਆ ਕੇ ਜਿਹੜੇ ਮੇਨ ਸਿਟੀ ਦੇ ਚੌਂਕ ਹੈਗੇ, ਉੱਥੇ ਸਟੇਸ਼ਨ ਹੋਣਾ, ਠੀਕ ਹੈ। ਰਾਤ ਨੂੰ ਜੇ ਕੋਈ ਜਾ ਰਿਹਾ ਹੈਗਾ ਤਾਂ ਠੀਕ ਹੈ, ਉਹਨਾਂ ਦੀ ਚੈਕਿੰਗ ਬੰਦੇ ਚੈੱਕ ਕੀਤੇ ਹੈਗੇ, ਉਹਨਾਂ ਨੂੰ ਨੋਟ ਕਰੋ ਕਿ ਕਿੰਨੇ ਬੰਦੇ ਬੁਲਾਏ ਆ। ਜੇ ਲੱਗਦਾ ਹੈ ਕੋਈ ਕੋਈ ਵਾਰਦਾਤ ਕਰਨ ਜਾ ਰਿਹਾ, ਕੋਈ ਸ਼ਰਾਰਤ ਕਰ ਰਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਹੈ। ਤਾਂ ਮੈਂ ਇਕੱਲੇ ਇਕੱਲੇ ਦਾ ਨੋਟ ਕਰਦਾ ਕਿ ਤੁਹਾਡੀ ਪ੍ਰੋਗਰੈਸ ਕੀ ਹੈ। ਵਾਇਰਲੈਸ ਬਕਾਇਦਾ ਹੋਣਾ ਚਾਹੀਦਾ ਕਿ ਮੈਂ ਆਪ ਆ ਕੇ ਰਾਤ ਨੂੰ ਚੈਕਿੰਗ ਕਰਾਂਗਾ ਕਿ ਹਾਂ ਤੁਸੀਂ ਮੌਕੇ ਤੇ ਹਾਜ਼ਰ ਹੋ ਕਿ ਨਹੀਂ ਹਾਜ਼ਰ ਹੋ। ਤਾਂ ਫਿਰ ਸਾਰੀ ਸਿਟੀ ਦੇ ਵਿੱਚ ਪੀਸੀਆਰ ਦੀ ਪ੍ਰੈਜ਼ੈਂਸ ਵੀ ਹੈ, ਮੈਂ ਆਪ ਬਾਹਰ ਨਿਕਲਾਂਗਾ, ਠੀਕ ਹੈ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਬਟਾਲਾ ਸ਼ਹਿਰ ਦੇ ਵਿਚਕਾਰ, ਪੂਰਾ ਪੁਲਿਸ ਜ਼ਿਲ੍ਹੇ ਦੇ ਵਿਚਕਾਰ ਹੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਖਾਸ ਤੌਰ ਤੇ ਜੇ ਸ਼ਹਿਰ ਦੀ ਗੱਲ ਕਰੀਏ, ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਬਿਲਕੁਲ ਅੰਦਰੂਨੀ ਜਿਹੜੇ ਚੌਂਕ ਨੇ, ਜਿਹੜੇ ਮੁੱਖ ਚੌਂਕ, ਚਾਹੇ ਉਹ ਐਂਟਰੀ ਗੇਟ ਹੈ, ਐਂਟਰੀ ਚੌਂਕ ਹੈ, ਜਲੰਧਰ ਰੋਡ ਚੌਂਕ ਹੋ ਗਿਆ ਜਾਂ ਅੰਮ੍ਰਿਤਸਰ ਰੋਡ ਬਾਈਪਾਸ ਹੋ ਗਿਆ ਜਾਂ ਸ਼ਹਿਰ ਦੇ ਅੰਦਰੂਨੀ ਚੌਂਕ, ਭਾਵੇਂ ਸ਼ਹਿਰ ਦੇ ਛੋਟੇ ਛੋਟੇ ਇੱਕ ਚੌਰਾਹੇ ਨੇ, ਉਹਨਾਂ ਤੇ ਵੀ ਇੱਕ ਵੱਖ-ਵੱਖ ਨਾਕੇ ਲਗਾਏ ਗਏ ਨੇ। SSP ਖੁਦ ਜਿਹੜੇ ਨੇ ਉਸ ਜਿਹੜੀ ਇਸ ਡੋਮੀਨੇਸ਼ਨ ਨੂੰ, ਨਾਈਟ ਡੋਮੀਨੇਸ਼ਨ ਨੂੰ ਲੀਡ ਕਰਦੇ ਪਏ ਨੇ ਔਰ ਇਸ ਨਾਈਟ ਡੋਮੀਨੇਸ਼ਨ ਦੇ ਵਿੱਚ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ। ਔਰ ਮੁੱਖ ਕਾਰਨ ਇਹ ਵੀ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲੈਕਸ਼ਨ ਡੇਜ਼ ਨੇ, ਚਾਹੇ ਇਲੈਕਸ਼ਨ ਡੇਜ਼ ਨੇ, ਬਲਾਕ ਸੰਮਤੀ ਇਲੈਕਸ਼ਨਸ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ ਔਰ ਉਹਦੇ ਨਾਲ ਨਾਲ SSP Batala ਦਾ ਕਹਿਣਾ ਕਿ ਇਸ ਨਾਕਾਬੰਦੀ ਦਾ ਹੀ ਇੱਕ ਰਿਜ਼ਲਟ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਕਾਬੰਦੀ ਕੀਤੀ ਤਾਂ ਕਾਫੀ ਐਸੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਾਬੂ ਆਏ, ਜਾਂ ਚਾਹੇ ਉਹ ਨਜਾਇਜ਼ ਹਥਿਆਰ ਹੋਣ ਜਾਂ ਇੱਕ NDPS act ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਨਸ਼ੀਲੇ ਪਦਾਰਥ ਮਿਲੇ ਨੇ ਔਰ ਉਹਦਾ ਹੀ ਅਸਰ ਹੈ। ਔਰ ਖਾਸ ਤੌਰ ਤੇ ਉਹ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਦੇ ਉੱਤੇ ਵੀ, ਵਿਅਕਤੀਆਂ ਦੇ ਉੱਤੇ ਵੀ ਨਜ਼ਰ ਬਣਾਈ ਹੋਈ ਹੈ ਕਿ ਜਿਹੜੇ ਬਾਈਕ ਦੇ ਉੱਤੇ ਮੂੰਹ ਢੱਕ ਕੇ ਜਾਂਦੇ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹੋਰ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਕਹਿ ਲਈਏ ਕਿ ਪੁਲਿਸ ਦੇ ਆਪਰੇਸ਼ਨਸ ਜਿਹੜੇ ਨੇ ਉਹ ਜਾਰੀ ਨੇ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ।
ਕੀ ਲੱਗਦਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ, ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ ਐਸਐਚਓ ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ।
ਅੰਦਰ ਸਰ, ਪੁਲਿਸ ਦੇ ਵਿੱਚ ਕੋਈ
ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ, ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਵਿੱਚ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਤਾਂ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਜਿਹੜਾ ਉਹ ਕਾਇਮ ਰਹੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।
ਆਪਣੀ ਨਾ ਸਾਰਿਆਂ ਦੀ ਡਿਊਟੀ ਐਕਟਿਵਲੀ ਕਰਨੀ ਹੈਗੀ। ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿ ਹਾਂਜੀ, ਆਹ ਫਲਾਣੀ ਵਾਰਦਾਤ ਇੱਥੇ ਹੋਈ ਹੈਗੀ ਹੈ। ਜੇ ਕੋਈ ਮੋਟਰਸਾਈਕਲ ਚੋਰੀ ਹੋਇਆ, ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿਹੜਾ ਮੋਟਰਸਾਈਕਲ ਹੈ, ਕਿਹੜੀ ਟਾਈਪ ਹੈ, ਕਿਹੜਾ ਉਹਤੇ ਨੰਬਰ ਲੱਗਿਆ ਹੋਇਆ ਹੈ। ਠੀਕ ਹੈ, ਕੋਈ ਵੀ ਇੱਦਾਂ ਦੀ, ਠੀਕ ਹੈ, ਤੇ ਆਪਣਾ ਬੀਟ ਏਰੀਆ ਨਹੀਂ ਛੱਡਣਾ ਹੈਗਾ। ਜਿਹੜੀ ਤੁਹਾਨੂੰ ਬੀਟ ਮਿਲੀ ਹੋਈ ਹੈ, ਜਿਹੜਾ ਏਰੀਆ ਮਿਲਿਆ ਹੋਇਆ, ਤੇ ਠੀਕ ਹੈ, ਉਸ ਤੋਂ ਬਾਅਦ ਆ ਕੇ ਜਿਹੜੇ ਮੇਨ ਸਿਟੀ ਦੇ ਚੌਂਕ ਹੈਗੇ ਉੱਥੇ ਸਟੇਸ਼ਨ ਹੋਣਾ। ਠੀਕ ਹੈ, ਰਾਤ ਨੂੰ ਜੇ ਕੋਈ ਜਾ ਰਿਹਾ ਹੈਗਾ ਤਾਂ ਠੀਕ ਹੈ, ਉਹਨਾਂ ਦੀ ਚੈਕਿੰਗ ਬੰਦੇ ਚੈੱਕ ਕੀਤੇ ਹੈਗੇ, ਉਹਨਾਂ ਨੂੰ ਨੋਟ ਕਰੋ ਕਿ ਤੁਸੀਂ ਕਿੰਨੇ ਬੰਦੇ ਫੜਾਏ ਆ। ਜੇ ਲੱਗਦਾ ਹੈ ਕੋਈ ਕੋਈ ਵਾਰਦਾਤ ਕਰਨ ਜਾ ਰਿਹਾ, ਕੋਈ ਸ਼ਰਾਰਤ ਕਰ ਰਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਹੈ। ਤਾਂ ਮੈਂ ਇਕੱਲੇ ਇਕੱਲੇ ਦਾ ਨੋਟ ਕਰਦਾ ਕਿ ਤੁਹਾਡੀ ਪ੍ਰੋਗਰੈਸ ਕੀ ਹੈ। ਵਾਇਰਲੈਸ ਬਕਾਇਦਾ ਹੋਣਾ ਚਾਹੀਦਾ ਕਿ ਮੈਂ ਆਪ ਆ ਕੇ ਰਾਤ ਨੂੰ ਚੈਕਿੰਗ ਕਰਾਂਗਾ ਕਿ ਹਾਂ, ਤੁਸੀਂ ਮੌਕੇ ਤੇ ਹਾਜ਼ਰ ਹੋ ਕਿ ਨਹੀਂ ਹਾਜ਼ਰ ਹੋ। ਤਾਂ ਫਿਰ ਸਾਰੀ ਸਿਟੀ ਦੇ ਵਿੱਚ ਪੀਸੀਆਰ ਦੀ ਪ੍ਰੈਜ਼ੈਂਸ ਵੀ ਮੈਂ ਆਪ ਬਾਹਰ ਨਿਕਲਾਂਗਾ। ਠੀਕ ਹੈ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਬਟਾਲਾ ਸ਼ਹਿਰ ਦੇ ਵਿਚਕਾਰ, ਪੂਰਾ ਪੁਲਿਸ ਜ਼ਿਲ੍ਹੇ ਦੇ ਵਿਚਕਾਰ ਹੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਖਾਸ ਤੌਰ ਤੇ ਜੇ ਸ਼ਹਿਰ ਦੀ ਗੱਲ ਕਰੀਏ, ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਬਿਲਕੁਲ ਅੰਦਰੂਨੀ ਜਿਹੜੇ ਚੌਂਕ ਨੇ, ਜਿਹੜੇ ਮੁੱਖ ਚੌਂਕ, ਚਾਹੇ ਉਹ ਐਂਟਰੀ ਗੇਟ ਹੈ, ਐਂਟਰੀ ਚੌਂਕ ਹੈ, ਜਲੰਧਰ ਰੋਡ ਚੌਂਕ ਹੋ ਗਿਆ ਜਾਂ ਅੰਮ੍ਰਿਤਸਰ ਰੋਡ ਬਾਈਪਾਸ ਹੋ ਗਿਆ ਜਾਂ ਸ਼ਹਿਰ ਦੇ ਅੰਦਰੂਨੀ ਚੌਂਕ, ਭਾਵੇਂ ਸ਼ਹਿਰ ਦੇ ਛੋਟੇ ਛੋਟੇ ਇੱਕ ਚੌਰਾਹੇ ਨੇ, ਉਹਨਾਂ ਤੇ ਵੀ ਇੱਕ ਵੱਖ-ਵੱਖ ਨਾਕੇ ਲਗਾਏ ਗਏ ਨੇ। SSP ਖੁਦ ਜਿਹੜੇ ਨੇ ਉਸ ਜਿਹੜੀ ਇਸ ਡੋਮੀਨੇਸ਼ਨ ਨੂੰ, ਨਾਈਟ ਡੋਮੀਨੇਸ਼ਨ ਨੂੰ ਲੀਡ ਕਰਦੇ ਪਏ ਨੇ ਔਰ ਇਸ ਨਾਈਟ ਡੋਮੀਨੇਸ਼ਨ ਦੇ ਵਿੱਚ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ। ਔਰ ਮੁੱਖ ਕਾਰਨ ਇਹ ਵੀ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲੈਕਸ਼ਨ ਡੇਜ਼ ਨੇ, ਚਾਹੇ ਇਲੈਕਸ਼ਨ ਡੇਜ਼ ਨੇ, ਬਲਾਕ ਸੰਮਤੀ ਇਲੈਕਸ਼ਨਸ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ ਔਰ ਉਹਦੇ ਨਾਲ ਨਾਲ SSP Batala ਦਾ ਕਹਿਣਾ ਹੈ ਕਿ ਇਸ ਨਾਕਾਬੰਦੀ ਦਾ ਹੀ ਇੱਕ ਰਿਜ਼ਲਟ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਕਾਬੰਦੀ ਕੀਤੀ ਤਾਂ ਕਾਫੀ ਐਸੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਾਬੂ ਆਏ, ਜਾਂ ਚਾਹੇ ਉਹ ਨਜਾਇਜ਼ ਹਥਿਆਰ ਹੋਣ ਜਾਂ ਇੱਕ NDPS act ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਨਸ਼ੀਲੇ ਪਦਾਰਥ ਮਿਲੇ ਨੇ ਔਰ ਉਹਦਾ ਹੀ ਅਸਰ ਹੈ। ਔਰ ਖਾਸ ਤੌਰ ਤੇ ਉਹ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਦੇ ਉੱਤੇ ਵੀ, ਵਿਅਕਤੀਆਂ ਦੇ ਉੱਤੇ ਵੀ ਨਜ਼ਰ ਬਣਾਈ ਹੋਈ ਹੈ ਕਿ ਜਿਹੜੇ ਬਾਈਕ ਦੇ ਉੱਤੇ ਮੂੰਹ ਢੱਕ ਕੇ ਜਾਂਦੇ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹੋਰ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਕਹਿ ਲਈਏ ਕਿ ਪੁਲਿਸ ਦੇ ਆਪਰੇਸ਼ਨਸ ਜਿਹੜੇ ਨੇ ਉਹ ਜਾਰੀ ਨੇ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ।
ਕੀ ਲੱਗਦਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ, ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ NDPS ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ। ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ SHO ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ DSP ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ।
ਅੰਦਰ ਸਰ ਪੁਲਿਸ ਦੇ ਵਿੱਚ ਕਮਿਊਨਿਟੀ
ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ, ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਵਿੱਚ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਤਾਂ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਜਿਹੜਾ ਉਹ ਕਾਇਮ ਰਹੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।
ਆਪਣੀ ਨਾ ਸਾਰਿਆਂ ਦੀ ਡਿਊਟੀ ਐਕਟਿਵਲੀ ਕਰਨੀ ਹੈਗੀ। ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿ ਹਾਂਜੀ, ਆਹ ਫਲਾਣੀ ਵਾਰਦਾਤ ਇੱਥੇ ਹੋਈ ਹੈਗੀ ਹੈ। ਜੇ ਕੋਈ ਮੋਟਰਸਾਈਕਲ ਚੋਰੀ ਹੋਇਆ, ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿਹੜਾ ਮੋਟਰਸਾਈਕਲ ਹੈ, ਕਿਹੜੀ ਟਾਈਪ ਹੈ, ਕਿਹੜਾ ਉਹਤੇ ਨੰਬਰ ਲੱਗਿਆ ਹੋਇਆ, ਠੀਕ ਹੈ। ਕੋਈ ਵੀ ਇਦਾਂ ਦੀ, ਠੀਕ ਹੈ, ਤੇ ਆਪਣਾ ਬੀਟ ਏਰੀਆ ਨਹੀਂ ਛੱਡਣਾ ਹੈਗਾ। ਜਿਹੜੀ ਤੁਹਾਨੂੰ ਬੀਟ ਮਿਲੀ ਹੋਈ ਹੈ, ਜਿਹੜਾ ਏਰੀਆ ਮਿਲਿਆ ਹੋਇਆ, ਠੀਕ ਹੈ, ਉਸ ਤੋਂ ਬਾਅਦ ਆ ਕੇ ਜਿਹੜੇ ਮੇਨ ਸਿਟੀ ਦੇ ਚੌਂਕ ਹੈਗੇ ਉੱਥੇ ਸਟੇਸ਼ਨ ਹੋਣ, ਠੀਕ ਹੈ। ਰਾਤ ਨੂੰ ਜੇ ਕੋਈ ਜਾ ਰਿਹਾ ਹੈਗਾ ਤਾਂ ਠੀਕ ਹੈ, ਉਹਨਾਂ ਦੀ ਚੈਕਿੰਗ ਦੇ ਚੈਕਿੰਗ ਤੇ ਹੈ, ਉਹਨਾਂ ਨੂੰ ਨੋਟ ਕਰੋ ਕਿ ਕਿੰਨੇ ਬੰਦੇ ਬੁਲਾਏ ਆ, ਜੇ ਲੱਗਦਾ ਹੈ ਕੋਈ ਕੋਈ ਵਾਰਦਾਤ ਕਰਨ ਜਾ ਰਿਹਾ ਹੈ, ਕੋਈ ਸ਼ਰਾਰਤ ਕਰ ਰਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਹੈ। ਤਾਂ ਮੈਂ ਇਕੱਲੇ ਇਕੱਲੇ ਦਾ ਨੋਟ ਕਰਦਾ ਕਿ ਤੁਹਾਡੀ ਪ੍ਰੋਗਰੈਸ ਕੀ ਹੈ। ਆਹ ਸਭ ਬਕਾਇਦਾ ਹੋਣਾ ਚਾਹੀਦਾ ਕਿ ਮੈਂ ਆਪ ਆ ਕੇ ਰਾਤ ਨੂੰ ਚੈਕਿੰਗ ਕਰਾਂਗਾ ਕਿ ਹਾਂ ਤੁਸੀਂ ਮੌਕੇ ਤੇ ਹਾਜ਼ਰ ਹੋ ਕਿ ਨਹੀਂ ਹਾਜ਼ਰ ਹੋ। ਤਾਂ ਫਿਰ ਸਾਰੀ ਸਿਟੀ ਦੇ ਵਿੱਚ PCR ਦੀ ਪ੍ਰੈਜ਼ੈਂਸ ਵੀ ਮੈਂ ਆਪ ਬਾਹਰ ਨਿਕਲਾਂਗਾ, ਠੀਕ ਹੈ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਬਟਾਲਾ ਸ਼ਹਿਰ ਦੇ ਵਿਚਕਾਰ, ਪੂਰਾ ਪੁਲਿਸ ਜ਼ਿਲ੍ਹੇ ਦੇ ਵਿਚਕਾਰ ਹੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਖਾਸ ਤੌਰ ਤੇ ਜੇ ਸ਼ਹਿਰ ਦੀ ਗੱਲ ਕਰੀਏ, ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਬਿਲਕੁਲ ਅੰਦਰੂਨੀ ਜਿਹੜੇ ਚੌਂਕ ਨੇ, ਜਿਹੜੇ ਮੁੱਖ ਚੌਂਕ, ਚਾਹੇ ਉਹ ਐਂਟਰੀ ਗੇਟ ਹੈ, ਐਂਟਰੀ ਚੌਂਕ ਹੈ, ਜਲੰਧਰ ਰੋਡ ਚੌਂਕ ਹੋ ਗਿਆ ਜਾਂ ਅੰਮ੍ਰਿਤਸਰ ਰੋਡ ਬਾਈਪਾਸ ਹੋ ਗਿਆ ਜਾਂ ਸ਼ਹਿਰ ਦੇ ਅੰਦਰੂਨੀ ਚੌਂਕ, ਭਾਵੇਂ ਸ਼ਹਿਰ ਦੇ ਛੋਟੇ ਛੋਟੇ ਇੱਕ ਚੌਰਾਹੇ ਨੇ, ਉਹਨਾਂ ਤੇ ਵੀ ਇੱਕ ਵੱਖ-ਵੱਖ ਨਾਕੇ ਲਗਾਏ ਗਏ ਨੇ।
SSP ਖੁਦ ਜਿਹੜੇ ਨੇ ਉਸ ਜਿਹੜੀ ਇਸ ਡੋਮੀਨੇਸ਼ਨ ਨੂੰ, ਨਾਈਟ ਡੋਮੀਨੇਸ਼ਨ ਨੂੰ ਲੀਡ ਕਰਦੇ ਪਏ ਨੇ ਔਰ ਇਸ ਨਾਈਟ ਡੋਮੀਨੇਸ਼ਨ ਦੇ ਵਿੱਚ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ। ਔਰ ਮੁੱਖ ਕਾਰਨ ਇਹ ਵੀ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲੈਕਸ਼ਨ ਡੇਜ਼ ਨੇ, ਚਾਹੇ ਇਲੈਕਸ਼ਨ ਡੇਜ਼ ਨੇ, ਬਲਾਕ ਸੰਮਤੀ ਇਲੈਕਸ਼ਨਸ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ ਔਰ ਉਹਦੇ ਨਾਲ ਨਾਲ SSP Batala ਦਾ ਕਹਿਣਾ ਕਿ ਇਸ ਨਾਕਾਬੰਦੀ ਦਾ ਹੀ ਇੱਕ ਰਿਜ਼ਲਟ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਕਾਬੰਦੀ ਕੀਤੀ ਤਾਂ ਕਾਫੀ ਐਸੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਾਬੂ ਆਏ, ਜਾਂ ਚਾਹੇ ਉਹ ਨਜਾਇਜ਼ ਹਥਿਆਰ ਹੋਣ ਜਾਂ ਇੱਕ NDPS act ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਨਸ਼ੀਲੇ ਪਦਾਰਥ ਮਿਲੇ ਨੇ ਔਰ ਉਹਦਾ ਹੀ ਅਸਰ ਹੈ। ਔਰ ਖਾਸ ਤੌਰ ਤੇ ਉਹ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਦੇ ਉੱਤੇ ਵੀ, ਵਿਅਕਤੀਆਂ ਦੇ ਉੱਤੇ ਵੀ ਨਜ਼ਰ ਬਣਾਈ ਹੋਈ ਹੈ ਕਿ ਜਿਹੜੇ ਬਾਈਕ ਦੇ ਉੱਤੇ ਮੂੰਹ ਢੱਕ ਕੇ ਜਾਂਦੇ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹੋਰ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਕਹਿ ਲਈਏ ਕਿ ਪੁਲਿਸ ਦੇ ਆਪਰੇਸ਼ਨਸ ਜਿਹੜੇ ਨੇ ਉਹ ਜਾਰੀ ਨੇ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ।
ਕੀ ਲੱਗਦਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ, ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ ਐਸਐਚਓ ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ ਡੀਐਸਪੀ ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ।
ਅੰਦਰ ਸਰ ਪੁਲਿਸ ਦੇ ਵਿੱਚ ਕੋਈ
ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ, ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਵਿੱਚ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਤਾਂ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਜਿਹੜਾ ਉਹ ਕਾਇਮ ਰਹੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।
ਚਲੋ ਜਾਓ ਫੇਸ ਕਵਰ ਫਿਰ।
ਆਪਣੀ ਨਾ ਸਾਰਿਆਂ ਦੀ ਡਿਊਟੀ ਐਕਟਿਵਲੀ ਕਰਨੀ ਹੈਗੀ। ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿ ਹਾਂਜੀ, ਆਹ ਫਲਾਣੀ ਵਾਰਦਾਤ ਇੱਥੇ ਹੋਈ ਹੈਗੀ ਹੈ। ਜੇ ਕੋਈ ਮੋਟਰਸਾਈਕਲ ਚੋਰੀ ਹੋਇਆ, ਤੁਹਾਡੇ ਕੋਲ ਨੋਟ ਹੋਣਾ ਚਾਹੀਦਾ ਕਿਹੜਾ ਮੋਟਰਸਾਈਕਲ ਹੈ, ਕਿਹੜੀ ਟਾਈਪ ਹੈ, ਕਿਹੜਾ ਉਹਤੇ ਨੰਬਰ ਲੱਗਿਆ ਹੋਇਆ, ਠੀਕ ਹੈ। ਕੋਈ ਵੀ ਇੱਦਾਂ ਦੀ, ਠੀਕ ਹੈ। ਤੇ ਆਪਣਾ ਬੀਟ ਏਰੀਆ ਨਹੀਂ ਛੱਡਣਾ ਹੈਗਾ, ਜਿਹੜੀ ਤੁਹਾਨੂੰ ਬੀਟ ਮਿਲੀ ਹੋਈ ਹੈ, ਜਿਹੜਾ ਏਰੀਆ ਮਿਲਿਆ ਹੋਇਆ, ਤੇ ਠੀਕ ਹੈ। ਉਸ ਤੋਂ ਬਾਅਦ ਆ ਕੇ ਜਿਹੜੇ ਮੇਨ ਸਿਟੀ ਦੇ ਚੌਂਕ ਹੈਗੇ, ਉੱਥੇ ਸਟੇਸ਼ਨ ਹੋਣਾ, ਠੀਕ ਹੈ। ਰਾਤ ਨੂੰ ਜੇ ਕੋਈ ਜਾ ਰਿਹਾ ਹੈਗਾ ਤਾਂ ਠੀਕ ਹੈ, ਉਹਨਾਂ ਦੀ ਚੈੱਕ ਬੰਦੇ ਚੈੱਕ ਕੀਤੇ ਹੈਗੇ, ਉਹਨਾਂ ਨੂੰ ਨੋਟ ਕਰੋ ਕਿ ਕਿੰਨੇ ਬੰਦੇ ਬੁਲਾਏ ਆ। ਜੇ ਲੱਗਦਾ ਹੈ ਕੋਈ ਕੋਈ ਵਾਰਦਾਤ ਕਰਨ ਜਾ ਰਿਹਾ, ਕੋਈ ਸ਼ਰਾਰਤ ਕਰ ਰਿਹਾ, ਤਾਂ ਉਹਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਵੀ ਹੈ। ਤਾਂ ਮੈਂ ਇਕੱਲੇ ਇਕੱਲੇ ਦਾ ਨੋਟ ਕਰਦਾ ਕਿ ਤੁਹਾਡੀ ਪ੍ਰੋਗਰੈਸ ਕੀ ਹੈ। ਵਾਇਰਲੈਸ ਬਕਾਇਦਾ ਹੋਣਾ ਚਾਹੀਦਾ ਕਿ ਮੈਂ ਆਪ ਆ ਕੇ ਰਾਤ ਨੂੰ ਚੈਕਿੰਗ ਕਰਾਂਗਾ ਕਿ ਹਾਂ, ਤੁਸੀਂ ਮੌਕੇ ਤੇ ਹਾਜ਼ਰ ਹੋ ਕਿ ਨਹੀਂ ਹਾਜ਼ਰ ਹੋ। ਤਾਂ ਫਿਰ ਸਾਰੀ ਸਿਟੀ ਦੇ ਵਿੱਚ ਪੀਸੀਆਰ ਦੀ ਪ੍ਰੈਜ਼ੈਂਸ ਸੀ, ਮੈਂ ਆਪ ਬਾਹਰ ਨਿਕਲਾਂਗਾ, ਠੀਕ ਹੈ ਜੀ।
ਪੁਲਿਸ ਜ਼ਿਲ੍ਹਾ ਬਟਾਲਾ ਦੀ ਗੱਲ ਕਰੀਏ ਤੇ ਅੱਜ ਪੁਲਿਸ ਜ਼ਿਲ੍ਹਾ ਬਟਾਲਾ ਵੱਲੋਂ ਬਟਾਲਾ ਸ਼ਹਿਰ ਦੇ ਵਿਚਕਾਰ, ਪੂਰਾ ਪੁਲਿਸ ਜ਼ਿਲ੍ਹੇ ਦੇ ਵਿਚਕਾਰ ਹੀ ਇੱਕ ਵੱਖਰੇ ਤਰ੍ਹਾਂ ਦੀ ਇੱਕ ਸਪੈਸ਼ਲ ਨਾਕਾਬੰਦੀ ਕੀਤੀ ਗਈ। ਖਾਸ ਤੌਰ ਤੇ ਜੇ ਸ਼ਹਿਰ ਦੀ ਗੱਲ ਕਰੀਏ, ਬਟਾਲਾ ਸ਼ਹਿਰ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ, ਤਸਵੀਰਾਂ ਬਟਾਲਾ ਸ਼ਹਿਰ ਦੀਆਂ ਨੇ ਔਰ ਸ਼ਹਿਰ ਦੇ ਬਿਲਕੁਲ ਅੰਦਰੂਨੀ ਜਿਹੜੇ ਚੌਂਕ ਨੇ, ਜਿਹੜੇ ਮੁੱਖ ਚੌਂਕ, ਚਾਹੇ ਉਹ ਐਂਟਰੀ ਗੇਟ ਹੈ, ਐਂਟਰੀ ਚੌਂਕ ਹੈ, ਜਲੰਧਰ ਰੋਡ ਚੌਂਕ ਹੋ ਗਿਆ ਜਾਂ ਅੰਮ੍ਰਿਤਸਰ ਰੋਡ ਬਾਈਪਾਸ ਹੋ ਗਿਆ ਜਾਂ ਸ਼ਹਿਰ ਦੇ ਅੰਦਰੂਨੀ ਚੌਂਕ, ਭਾਵੇਂ ਸ਼ਹਿਰ ਦੇ ਛੋਟੇ ਛੋਟੇ ਇੱਕ ਚੌਰਾਹੇ ਨੇ, ਉਹਨਾਂ ਤੇ ਵੀ ਇੱਕ ਵੱਖ-ਵੱਖ ਨਾਕੇ ਲਗਾਏ ਗਏ ਨੇ। SSP ਖੁਦ ਜਿਹੜੇ ਨੇ ਉਸ ਜਿਹੜੀ ਇਸ ਡੋਮੀਨੇਸ਼ਨ ਨੂੰ, ਨਾਈਟ ਡੋਮੀਨੇਸ਼ਨ ਨੂੰ ਲੀਡ ਕਰਦੇ ਪਏ ਨੇ ਔਰ ਇਸ ਨਾਈਟ ਡੋਮੀਨੇਸ਼ਨ ਦੇ ਵਿੱਚ ਹੋਰ ਵੀ ਅਧਿਕਾਰੀ ਜਿਹੜੇ ਨੇ ਉਹ ਸ਼ਾਮਲ ਨੇ। ਔਰ ਮੁੱਖ ਕਾਰਨ ਇਹ ਵੀ ਦੇਖ ਸਕਦੇ ਹਾਂ ਕਿ ਕਿਤੇ ਨਾ ਕਿਤੇ ਇਲੈਕਸ਼ਨ ਡੇਜ਼ ਨੇ, ਚਾਹੇ ਇਲੈਕਸ਼ਨ ਡੇਜ਼ ਨੇ, ਬਲਾਕ ਸੰਮਤੀ ਇਲੈਕਸ਼ਨਸ ਨੇ, ਜ਼ਿਲ੍ਹਾ ਪ੍ਰੀਸ਼ਦ ਦੀਆਂ ਇਲੈਕਸ਼ਨਸ ਨੇ ਔਰ ਉਹਦੇ ਨਾਲ ਨਾਲ SSP Batala ਦਾ ਕਹਿਣਾ ਕਿ ਇਸ ਨਾਕਾਬੰਦੀ ਦਾ ਹੀ ਇੱਕ ਰਿਜ਼ਲਟ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਨਾਕਾਬੰਦੀ ਕੀਤੀ ਤਾਂ ਕਾਫੀ ਐਸੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਕਾਬੂ ਆਏ, ਜਾਂ ਚਾਹੇ ਉਹ ਨਜਾਇਜ਼ ਹਥਿਆਰ ਹੋਣ ਜਾਂ ਇੱਕ NDPS act ਦੇ ਤਹਿਤ ਮਾਮਲੇ ਵੀ ਦਰਜ ਕੀਤੇ ਗਏ ਕਿ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ ਜਿਨ੍ਹਾਂ ਕੋਲ ਨਸ਼ੀਲੇ ਪਦਾਰਥ ਮਿਲੇ ਨੇ ਔਰ ਉਹਦਾ ਹੀ ਅਸਰ ਹੈ। ਔਰ ਖਾਸ ਤੌਰ ਤੇ ਉਹ ਨੌਜਵਾਨਾਂ ਨੂੰ ਜਾਂ ਉਹਨਾਂ ਲੋਕਾਂ ਦੇ ਉੱਤੇ ਵੀ, ਵਿਅਕਤੀਆਂ ਦੇ ਉੱਤੇ ਵੀ ਨਜ਼ਰ ਬਣਾਈ ਹੋਈ ਹੈ ਕਿ ਜਿਹੜੇ ਬਾਈਕ ਦੇ ਉੱਤੇ ਮੂੰਹ ਢੱਕ ਕੇ ਜਾਂਦੇ ਨੇ, ਉਹਨਾਂ ਨੂੰ ਵੀ ਖਾਸ ਤੌਰ ਤੇ ਚੈਕਿੰਗ ਕੀਤੀ ਜਾ ਰਹੀ ਹੈ। ਹੋਰ ਇਸ ਤਰੀਕੇ ਨਾਲ ਵੱਖ-ਵੱਖ ਤਰੀਕੇ ਦੇ ਨਾਲ ਕਹਿ ਲਈਏ ਕਿ ਪੁਲਿਸ ਦੇ ਆਪਰੇਸ਼ਨਸ ਜਿਹੜੇ ਨੇ ਉਹ ਜਾਰੀ ਨੇ।
ਦੇਖੋ ਜੀ, ਅੱਜ ਅਸੀਂ ਪੂਰੇ ਬਟਾਲਾ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਨਾਕਾਬੰਦੀ ਕੀਤੀ ਹੈ। ਉਹਦੇ ਵਿੱਚ ਸਾਡੇ ਇੱਕ ਐਸਪੀ ਸਾਹਿਬਾਨ ਤੇ 8 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਦੇ ਨਾਲ 200 ਦੀ ਫੋਰਸ ਨੇ ਪੂਰੇ ਜ਼ਿਲ੍ਹੇ ਦੇ ਵਿੱਚ ਹੀ ਨਾਕਾਬੰਦੀ ਕੀਤੀ ਹੈ। ਤੁਸੀਂ ਆਪ ਦੇਖ ਰਹੇ ਹੋ ਕਿ ਸ਼ਹਿਰ ਦੇ ਵਿੱਚ ਵੀ 8 ਪੁਆਇੰਟ ਦੇ ਉੱਤੇ ਜਿਹੜਾ ਹੈਗਾ ਅਸੀਂ ਨਾਕਾ ਲਗਾਇਆ ਹੋਇਆ ਤੇ ਮੈਂ ਆਪ ਵੀ ਹੁਣ ਚੈੱਕ ਕੀਤਾ ਸੀ, ਕਾਫੀ ਚੈਕਿੰਗ ਹੋ ਰਹੀ ਹੈ। ਤੇ ਦੂਸਰਾ ਹੈ, ਅਸੀਂ ਪੀਸੀਆਰ ਵੀ ਐਕਟਿਵ ਕੀਤੀ ਹੈਗੀ ਹੈ ਤੇ ਰਾਤ ਨੂੰ ਤਾਂ ਪਹਿਲਾਂ ਹੀ ਪੀਸੀਆਰ ਚੱਲਦੀ ਸੀ ਤੇ ਹੁਣ ਸ਼ਾਮ ਦੇ ਟਾਈਮ ਵੀ ਜਿਹੜੇ ਸ਼ਹਿਰ ਦੇ ਮੇਨ ਚੌਂਕ ਹੈਗੇ ਆ ਤੇ ਉਹਨਾਂ ਦੇ ਉੱਤੇ ਪੀਸੀਆਰ ਵੀ ਰਿਹਾ ਕਰੇ।
ਕੀ ਲੱਗਦਾ?
ਦੇਖੋ ਜੀ, ਜਿਹੜੀ ਅਸੀਂ ਇਹ ਪੁਲਿਸ ਦੀ ਪ੍ਰੈਜ਼ੈਂਸ ਵਧਾਈ ਹੈਗੀ ਹੈ, ਬਿਲਕੁਲ ਇਹਦਾ ਅਸਰ ਹੋਏਗਾ। ਮੈਂ ਦੱਸਣਾ ਚਾਹੁੰਦਾ ਕਿ ਪਿਛਲੇ 10 ਦਿਨ ਦੇ ਵਿੱਚ ਹੀ ਸਾਨੂੰ ਜਿਹੜੇ ਦੋ ਇਲੀਗਲ ਵੈਪਨ ਹੈ, ਉਹ ਰੂਟੀਨ ਚੈਕਿੰਗ ਦੇ ਵਿੱਚ ਹੀ ਰਿਕਵਰ ਹੋਏ ਹੈ ਤੇ ਕੁਝ ਸਾਨੂੰ ਐਨਡੀਪੀਐਸ ਦੀ ਵੀ ਬਰਾਮਦਗੀ ਹੋਈ ਹੈਗੀ ਹੈ ਬਿਲਕੁਲ ਰੂਟੀਨ ਚੈਕਿੰਗ ਦੇ ਵਿੱਚ।
ਤੇ ਜਿਹੜਾ ਇਹਦਾ ਬਿਲਕੁਲ ਡੈਟਰੈਂਸ ਇਫੈਕਟ ਆਏਗਾ। ਬਾਕੀ ਜਿਹੜੀ ਮੇਰੇ ਵੱਲੋਂ ਸਾਰੇ ਜੀਓ ਸਾਹਿਬਾਨ ਤੇ SHO ਸਾਹਿਬਾਨ ਨੂੰ ਹਦਾਇਤਾਂ ਹੈਗੀਆਂ ਨੇ ਕਿ ਜਿਹੜੇ ਟੂ ਵੀਲਰਸ ਘੁੰਮਦੇ ਫਿਰਦੇ ਆ, ਜਿਨ੍ਹਾਂ ਨੇ ਕੋਈ ਨੰਬਰ ਨਹੀਂ ਲਾਏ ਹੋਏ ਜਾਂ ਇਹ ਬਿਨਾਂ ਨੰਬਰਾਂ ਤੋਂ ਘੁੰਮ ਰਹੇ ਹੈਗੇ ਆ ਜਾਂ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਹੜੇ ਆ ਸਪੈਸ਼ਲੀ ਮੂੰਹ ਬੰਨ੍ਹ ਕੇ ਜਾਂਦੇ ਆ, ਤਾਂ ਅਸੀਂ ਇਹਨਾਂ ਨੂੰ ਚੈੱਕ ਤਾਂ ਕਰੀਏ। ਜਦੋਂ ਅਸੀਂ ਚੈੱਕ ਕਰਾਂਗੇ, ਜੇ ਕੋਈ ਇਹਨਾਂ 'ਚ ਕਮੀ ਪਾਈ ਜਾਏਗੀ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ।
ਕੀ ਲੱਗਦਾ?
ਬਿਲਕੁਲ ਜੀ, ਦੇਖੋ, ਮੈਂ ਹੁਣ ਪਿੱਛੇ ਖੜਾ ਸੀਗਾ ਤਾਂ ਸਾਡੇ DSP ਸਾਹਿਬਾਨ ਖੜੇ ਸੀ, ਉਹ ਵੀ ਦੱਸ ਰਹੇ ਸੀ ਕਿ ਪਬਲਿਕ ਆਪ ਆ ਕੇ ਮਿਲ ਰਹੀ ਹੈ ਤੇ ਬਿਲਕੁਲ ਜਿਹੜੀ ਇਸ ਤਰ੍ਹਾਂ ਦੀ ਚੈਕਿੰਗ ਹੈ ਡੇਲੀ ਹੋਣੀ ਚਾਹੀਦੀ ਹੈ ਤੇ ਸਾਡੇ ਨਾਲ ਪਬਲਿਕ ਜਿਹੜਾ ਇਸ ਚੈਕਿੰਗ ਦੇ ਵਿੱਚ ਪੂਰਾ ਸਹਿਯੋਗ ਕਰ ਰਹੀ ਹੈ। ਤੇ ਮੈਨੂੰ ਸਵੇਰੇ ਵੀ ਜਦੋਂ ਪਬਲਿਕ ਰੂਟੀਨ ਦੇ ਵਿੱਚ ਮਿਲਣ ਆਉਂਦੀ ਹੈਗੀ ਹੈ ਤਾਂ ਉਹਨਾਂ ਨੇ ਵੀ ਜਿਹੜੀ ਇਸ ਦੀ ਬੜੀ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਚੈਕਿੰਗ ਉਹ ਡੇਲੀ ਹੋਣੀ ਚਾਹੀਦੀ।
ਅੰਦਰ ਸਰ, ਪੁਲਿਸ ਦੇ ਵਿੱਚ ਕੋਈ
ਬਿਲਕੁਲ ਜੀ, ਕਮਿਊਨਿਟੀ ਪੁਲਿਸਿੰਗ ਦਾ ਤਾਂ ਇਹ ਹੈਗਾ ਕਿ ਜੇ ਕੋਈ ਵਲੰਟੀਅਰਸ ਹੈਗਾ, ਅਸੀਂ ਅਜੇ ਇਹ ਕੰਮ ਸਟਾਰਟ ਕੀਤਾ ਹੈ, ਜੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਇਹਦੇ ਵਿੱਚ ਲੋੜ ਪਏਗੀ ਕੋਈ ਟ੍ਰੈਫਿਕ ਨੂੰ ਮੈਨੇਜ ਕਰਨ ਦੇ ਵਿੱਚ ਜਾਂ ਹੋਰ ਦੇ ਵਿੱਚ, ਅਸੀਂ ਉਹਨਾਂ ਦਾ ਵੀ ਸਹਿਯੋਗ ਲਵਾਂਗੇ।
ਤਾਂ ਕਿ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਕਾਨੂੰਨ ਜਿਹੜਾ ਉਹ ਕਾਇਮ ਰਹੇ। ਕੈਮਰਾ ਪਰਸਨ ਵਿਕਰਮ ਚੀਮਾ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ, ਗੁਰਦਾਸਪੁਰ।
ਚਲੋ ਜਾਓ, ਫੇਸ ਕਵਰ ਫਿਰ। ਚਲੋ ਜੀ, ਫੋਟੋ ਲਾ, ਫੋਟੋ ਲਾ, ਫੋਟੋ ਲਾ।